ਸਾਡੀ ਇੱਕ ਫੈਲੋ ਡਾਕਟਰ ਜਿਨ੍ਹਾਂ ਨਾਲ ਰੇਪ ਹੋ ਕੇ ਮਰਡਰ ਹੋਇਆ, ਉਹਨਾਂ ਦੇ ਲਈ ਇਹ ਸਾਡੇ 'ਚ ਬਹੁਤ ਜ਼ਿਆਦਾ ਗੁੱਸਾ ਹੈ। ਇਹ ਸਾਡੀ ਲੜਾਈ ਹੈ ਸਾਡੀ ਸੇਫਟੀ ਲਈ, ਜੋ ਕਿ ਸਾਡੀ ਇੱਕ ਬੇਸਿਕ ਨੈਸੈਸਿਟੀ ਹੈ। ਅਗਰ ਇੱਕ ਡਾਕਟਰ ਹਸਪੀਟਲ ਦੇ ਵਿੱਚ ਸੇਫ ਨਹੀਂ, ਜਿੱਥੇ ਉਹ ਉੱਥੇ ਲੋਕਾਂ ਲਈ ਕੰਮ ਕਰ ਰਹੇ ਨੇ, ਉੱਥੇ ਅਗਰ ਸੇਫ ਨਹੀਂ ਤਾਂ ਹੋਰ ਕਿੱਥੇ ਸੇਫ ਹੋ ਸਕਦੇ? ਮੇਰਾ ਨਾਮ ਡਾਕਟਰ ਈਸ਼ਾ ਹੈ। ਮੈਂ ਨੈਫਰੋਲੋਜੀ ਡਿਪਾਰਟਮੈਂਟ CMC ਦੇ ਵਿੱਚ, CMC ਵਿੱਚ ਪੜ੍ਹਾਈ ਕਰ ਰਹੀ ਹਾਂ ਆਪਣੀ DM ਦੀ। ਅਸੀਂ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ CMC ਵੱਲੋਂ ਇਹ ਰੋਸ ਮਾਰਚ ਕਰ ਰਹੇ ਹਾਂ, ਕੈਂਡਲ ਮਾਰਚ। ਅਸੀਂ ਸਾਡੀ ਇੱਕ ਫੈਲੋ ਡਾਕਟਰ ਜਿਨ੍ਹਾਂ ਨਾਲ ਰੇਪ ਹੋ ਕੇ ਮਰਡਰ ਹੋਇਆ, ਉਹਨਾਂ ਦੇ ਲਈ ਇਹ ਸਾਡੇ 'ਚ ਬਹੁਤ ਜ਼ਿਆਦਾ ਗੁੱਸਾ ਹੈ, ਦੁੱਖ ਹੈ। ਅਸੀਂ ਨਹੀਂ ਚਾਹੁੰਦੇ ਕਿ ਕੋਈ ਅੱਗੇ ਤੋਂ ਇਹੋ ਜਿਹਾ ਇੰਸੀਡੈਂਸ ਦੁਬਾਰਾ ਹੋਵੇ ਕਿਸੇ ਨਾਲ। ਅਗਰ ਇੱਕ ਕੁੜੀ ਆਪਣੇ ਵਰਕ ਪਲੇਸ 'ਤੇ ਸੇਫ ਨਹੀਂ ਹੈਗੀ, ਜਦ ਕਿ ਦਿਨ ਰਾਤ ਉੱਥੇ ਰਹਿੰਦੇ ਨੇ, ਅਗਰ ਉਹ ਉੱਥੇ ਸੇਫ ਨਹੀਂ ਹੈਗੇ ਤਾਂ ਹੋਰ ਕਿੱਥੇ ਸੇਫ ਹੋ ਸਕਦੇ ਨੇ? ਇਹ ਸਾਡੀ ਲੜਾਈ ਹੈ ਸਾਡੀ ਸੇਫਟੀ ਲਈ, ਜੋ ਕਿ ਸਾਡੀ ਇੱਕ ਬੇਸਿਕ ਨੈਸੈਸਿਟੀ ਹੈ। ਅਸੀਂ ਉਸ ਕੁੜੀ ਨੂੰ ਵਾਪਿਸ ਤਾਂ ਨਹੀਂ ਲੈ ਕੇ ਆ ਸਕਦੇ, ਪਰ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹਾ ਇੰਸੀਡੈਂਸ ਦੁਬਾਰਾ ਕਦੇ ਨਾ ਹੋਵੇ।
ਕੀ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਇਹੀ ਮੰਗ ਹੈ ਕਿ ਸਾਡੀ ਸੇਫਟੀ ਤੇ ਜਲਦੀ ਤੋਂ ਜਲਦੀ ਜੋ ਵੀ ਗੁਨਾਹਗਾਰ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਇੱਕ ਫਾਸਟ ਕੋਰਟ ਲਗਾਉਣੀ ਚਾਹੀਦੀ ਹੈ, ਫਾਸਟ ਟਰੈਕ ਕੋਰਟ ਐਸਟੈਬਲਿਸ਼ ਕਰਨੀ ਚਾਹੀਦੀ ਹੈ ਤਾਂ ਕਿ ਪੇਰੈਂਟਸ ਨੂੰ ਜਲਦੀ ਤੋਂ ਜਲਦੀ ਜਲਦੀ ਇਨਸਾਫ ਮਿਲੇ।
ਇਹ ਮੈਮ, ਪੂਰਾ ਇੱਕ ਵਾਰ ਇੰਸੀਡੈਂਟ ਦੱਸੋ, ਕਿੱਥੇ ਹੋਇਆ ਸੀ ਤੇ ਕੀ ਇੰਸੀਡੈਂਟ ਸੀਗਾ?
RJ medical college Kolkata ਦੇ ਵਿੱਚ ਹੋਇਆ। ਸੈਕਿੰਡ ਈਅਰ ਦੇ ਸਟੂਡੈਂਟ ਸੀ ਉੱਥੇ ਚੈਸਟ ਮੈਡੀਸਨ ਦੇ, 36 ਘੰਟੇ ਦੀ ਡਿਊਟੀ ਕਰ ਰਹੇ ਸੀ। ਜਦੋਂ ਉਹ ਵਿੱਚ ਆਪਣੀ ਡਿਊਟੀ ਦੇ ਵਿੱਚ ਉਹ ਰੈਸਟ ਕਰਨ ਦੇ ਲਈ ਇੱਕ ਸੈਮੀਨਾਰ ਰੂਮ ਵਿੱਚ ਜਾਂਦੇ ਨੇ, ਉਹਨਾਂ ਨੂੰ ਬਹੁਤ ਹੀ ਬੁਰੀ ਤਰ੍ਹਾਂ ਨਾਲ ਉਹਨਾਂ ਦਾ ਰੇਪ ਕਰਕੇ ਮਰਡਰ ਕਰ ਦਿੱਤਾ ਜਾਂਦਾ ਹੈ। ਇਹ ਉੱਥੋਂ ਦੀ ਕਹਾਣੀ ਹੈ। ਅਗਰ ਇੱਕ ਡਾਕਟਰ ਹਸਪੀਟਲ ਦੇ ਵਿੱਚ ਸੇਫ ਨਹੀਂ, ਜਿੱਥੇ ਉਹ ਉੱਥੇ ਲੋਕਾਂ ਲਈ ਕੰਮ ਕਰ ਰਹੇ ਨੇ, ਉੱਥੇ ਅਗਰ ਸੇਫ ਨਹੀਂ ਤਾਂ ਹੋਰ ਕਿੱਥੇ ਸੇਫ ਹੋ ਸਕਦੇ?